ਮੈਂ ਬਿੱਤਰ ਸੇ ਕੋਟਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਸ਼ਕੱਟ ਕਮੇਟੀ ਪੰਜਾਬ ਅੱਜ ਜਿਹੜਾ ਸੀ ਲੰਬੇ ਸਮੇਂ ਦੇ ਉੱਤੋਂ ਇੱਕ ਗੈਸ ਸਿਲੰਡਰਾਂ ਦੇ ਉੱਤੇ ਹੋ ਰਹੀ ਲੁੱਟ ਜਾਗਰੂਤ ਕੀਤੀ ਵੀਡੀਓ ਵੀ ਬਣੀਆਂ ਸੀ ਪਿੱਛੇ ਜਿਹੜੀਆਂ ਤੁਹਾਨੂੰ ਪਿੱਛੇ ਨਹੀਂ ਚਲੀਆਂ ਔਰ ਇੱਕ ਜਿਹੜਾ ਦੁੱਧ ਦੇ ਡੁਗਲੀ ਕਿਹੜੇ ਜ਼ਹਿਰੀਲਾ ਬਣਾ ਰਹੀਆਂ ਨੇ ਕੁਛ ਦੇਰੀਆਂ ਜਿਹੜੀਆਂ ਬਹੁਤ ਵੱਡੀ ਤਲਾਸ਼ ਦੇ ਵਿੱਚ ਜ਼ਹਿਰ ਘੋਰੀਆਂ ਉਹਨਾਂ ਦੇ ਸਬੰਧ ਦੇ ਵਿੱਚ ਔਰ ਇੱਕ ਮੰਡੀਆਂ ਬੋਰਡ ਦਾ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋ ਰਹੀ ਲੁੱਟਿਆ ਉਹਦੇ ਸਬੰਧ ਦੇ ਵਿੱਚ ਤਿੰਨ ਮਹੀਨਿਆਂ ਦੇ ਉੱਤੇ ਅਸੀਂ ਜਿਹੜਾ ਅੱਜ ਡੀਐਸਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਦੇ ਨਾਲ ਸਾਡਾ ਜਿਹੜਾ ਸੇਵਾ ਸਰਜਨਪਾ ਆ ਗਿਆ ਮੈਡੀਕਲ ਵਾਲਾ ਉਹ ਸੱਜਿਆ ਨਾਲ ਔਰ ਦੁੱਧ ਦੇ ਮਸਲੇ ਦੇ ਦੀ ਖੁੱਲ੍ਹ ਕੇ ਚਰਚਾ ਹੋਈ ਔਰ ਦੂਸਰੇ ਮਸਲਾਂ ਤੇ ਵੀ ਨਾਲ ਸਾਨੂੰ ਵਿਚਾਰ ਜਾ ਕੇ ਥੋੜੇ ਦਿਨਾਂ ਦੇ ਵਿੱਚ ਵਿੱਚ ਵੀ ਮੀਟਿੰਗ ਕਰਵਾ ਕੇ ਔਰ ਸਾਰੇ ਮਸਲਾਂ ਨੂੰ ਸੁਝਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜਿਹੜਾ ਮਤਲਬ ਇੱਕ ਗੁਰਖਤੋਂ ਦੇ ਚੱਲ ਰਹੇ ਨੇ ਇਹਨਾਂ ਨੂੰ ਰੋਕਣ ਵਾਸਤੇ ਲੱਗਦਾ ਵਿਸ਼ਵਾਸ ਜਿਹੜਾ ਦੰਦਿਆਂ ਵਿੱਚ ਹੈਗੇ ਨੇ ਵੇਖੋ ਜਿਸ ਦਿਨ ਅਸੀਂ ਇੱਕ ਸੇਵਾ ਸਰਜਨ ਮੈਡੀਕਲ ਨੂੰ ਡਿਪਾਰਟਮੈਂਟ ਨੂੰ ਇੱਕ ਅਸੀਂ ਐਪਲੀਕੇਸ਼ਨ ਦਿੱਤੀ ਸੀ ਉਸ ਐਪਲੀਕੇਸ਼ਨ ਦੇ ਉੱਤੇ ਜਿਹੜਾ ਡਿਪਾਰਟਮੈਂਟ ਨੇ ਕੁਝ ਢੇਰੀਆਂ ਦੇ ਉੱਤੇ ਜਿਹੜਾ ਉਹ ਰੇਟ ਕੀਤੀ ਸੀ ਪਰ ਉਹ ਜਿਹੜੀ ਰੇਟ ਸੀਗੀ ਜਿਵੇਂ ਅਸੀਂ ਚਾਹੁੰਦੇ ਸੀ ਕਿ ਪੂਰਾ ਜਿਹੜਾ ਪ੍ਰੋਪਰ ਇਹਨੂੰ ਬੰਦ ਕੀਤਾ ਜਾਵੇ ਉਹਨਾਂ ਨਹੀਂ ਕੀਤਾ ਉਹਦਾ ਕਰਕੇ ਜਿਹੜੀ ਉਹ ਸਾਡੀਆਂ ਵਿਚਾਰਾ ਵਤਨਦਰਾਏ ਇੰਨੇ ਦਿਨਾਂ ਤੋਂ ਉਸਤੇ ਸੀ ਕੀ ਕੀਤਾ ਉਹਨਾਂ ਕਹਿੰਦੇ ਅਸੀਂ ਕੁਝ ਢੇਰੀਆਂ ਦੇ ਉੱਤੇ ਜਿਹੜੀ ਆ ਰੇਟ ਕੀਤੀ ਆ ਉਹਨਾਂ ਨੇ ਦਿਨਾਂ ਦੇ ਵਿੱਚ ਦੁਬਾਰਾ ਰੇਟਾਂ ਕਰਾਂਗੇ ਔਰ ਹਰ ਇੱਕ ਢੇਰੀ ਦੇ ਉੱਤੇ ਜਿੱਦਣ ਵੀ ਜਿਹੜਾ ਜਫੇਬੰਦੀ ਆ ਕੋਈ ਅਸੀਂ ਉਸੇ ਦਿਨ ਹੀ ਜਿਹੜਾ ਉਹ ਰੇਟ ਕਰਕੇ ਜਿਹੜਾ ਲੋਕਾਂ ਨੂੰ ਜਿਹੜਾ ਵਧੀਆ ਦੁੱਧ ਪੀਣ ਵਾਸਤੇ ਮਿਲੇਗਾ ਔਰ ਜੇ ਵੀ ਸਾਡੀ ਗੈਸ ਸਿਲੰਡਰਾਂ ਤੇ ਹੋਈ ਇਹ ਗੱਲ ਉਹਦੇ ਤੇ ਵੀ ਐਡਸ ਸਾਹਿਬ ਨੇ ਜਿਹੜਾ ਵਿਸ਼ਵਾਸ ਹੋਇਆ ਕਿ ਅਸੀਂ ਤੁਹਾਡੇ ਨਾਲ ਜਿਹੜਾ ਇਹਦੇ ਤੇ ਵੀ ਪੂਰਾ ਮੈਕ ਜਿਹੜਾ ਪੰਡ ਡਿਪਾਰਟਮੈਂਟ ਹੈ ਫੋਰਸ ਪਲਾਈ ਔਰ ਨਾਪਤੋਲ ਵਿਭਾਗ ਰਿਹਾ ਉਹ ਨਾਲ ਹੋਇਆ ਕਰਨਗੇ ਔਰ ਨਾਲ ਹੋ ਕੇ ਜਿਹੜੀ ਕਾਰਵਾਈ ਕੀਤੀ